ਲਓ ਜੀ, ਆਪਾਂ ਲਾਹਿਆ ਇੱਕ ਬਿੱਜੜੇ ਦਾ ਆਲ੍ਹਣਾ ਸਪੈਸ਼ਲ ਤੁਹਾਨੂੰ ਵਿਖਾਉਣ ਵਾਸਤੇ ਕਿ ਇਹਦੀ ਬਣਾਵਟ ਕਿਸ ਤਰ੍ਹਾਂ ਦੀ ਹੁੰਦੀ ਹੈ। ਤਾਜ਼ਾ ਤਾਜ਼ਾ ਲਾਹਿਆ, ਇਸ ਵਕਤ ਇਹ ਖਾਲੀ ਹੈ ਬਿਲਕੁਲ। ਚੈੱਕ ਕਰੋ ਇਹਦੀ ਬਣਾਵਟ, ਦੇਖੋ ਬਈ। ਇਹਨੂੰ ਬਣਾਉਣ ਦੇ ਵਿੱਚ ਬਿਜੜੇ ਕਮ ਸੇ ਕਮ ਤਿੰਨ ਚਾਰ ਦਿਨ ਲਾ ਦੇ। ਦੇਖੋ ਕਿੰਨੇ ਨੇ ਟੰਗੇ ਪਏ। ਤੇ ਇਹ ਬਣਾਉਂਦੇ ਨੇ ਜੂਨ ਜੁਲਾਈ 'ਚ, ਜੇਠ ਹਾੜ੍ਹ ਦੇ ਮਹੀਨੇ ਦੇ ਵਿੱਚ। ਹੁਣ ਇਹ ਸਾਰੇ ਆਲ੍ਹਣੇ ਬਿਲਕੁਲ ਖਾਲੀ ਨੇ। ਇੰਨੇ ਉੱਚੇ ਲਾਉਣ ਦਾ, ਬਣਾਉਣ ਦਾ ਇਹਨਾਂ ਦਾ ਮਕਸਦ ਇਹੀ ਹੈ ਕਿ ਕੋਈ ਜਾਨਵਰ, ਕੋਈ ਆਪਣੇ ਵਰਗਾ ਕੋਈ ਹੱਥ ਨਾ ਮਾਰੇ, ਇਹਨਾਂ ਦੇ ਬੱਚਿਆਂ ਨੂੰ ਛੇੜੇ ਨਾ, ਤੰਗ ਨਾ ਕਰੇ। ਦੇਖੋ ਟੰਗੇ ਹੋਏ ਕਿੰਨੇ ਸੋਹਣੇ ਲੱਗਦੇ ਨੇ। ਹੁਣ ਇਹ ਇਹਨਾਂ ਦੇ ਕਿਸੇ ਕੰਮ ਦੇ ਨਹੀਂ, ਦੁਬਾਰਾ ਜਦੋਂ ਬੱਚੇ ਕੱਢਣਗੇ ਦੁਬਾਰਾ ਫੇਰ ਨਵੇਂ ਬਣ। ਇਹਨੂੰ ਲਾਹੁਣ ਵਾਸਤੇ ਮੈਂ ਲਿਆ ਇੱਕ ਸਰੀਆ। ਸਰੀਆ ਦੇਖ ਲਿਓ, ਘੱਟੋ ਘੱਟ ਵੀ ਸੱਤ ਅੱਠ ਫੁੱਟ ਦਾ ਹੈਗਾ। ਅੱਗੇ ਬੰਨ੍ਹਿਆ ਉਹਦੇ ਚਾਕੂ। ਲਾਹਿਆ ਵੀ ਭਰਾਵਾ ਡਰਦੇ ਡਰਦੇ ਨੇ, ਕਿਉਂਕਿ ਭੂੰਡ ਬਹੁਤ ਹੈ, ਬਹੁਤ ਜ਼ਿਆਦਾ ਭੂੰਡ। ਐਂ ਲੱਗਦਾ ਜਿਵੇਂ ਸਾਰੇ ਪਿੰਡ ਦੇ ਭੂੰਡ ਹੀ ਇੱਥੇ ਲੱਗੇ ਹੋਏ ਨੇ। ਨੇ ਭੂੰਡ, ਓਹੋ ਹੋ ਹੋ, ਕਮਾਲ ਹੀ ਹੋਈ ਪਈ। ਦੂਰ ਹੀ ਰਹਿਣ ਦਾ ਫਾਇਦਾ। ਵੀ ਕਮੈਂਟ ਕਰਕੇ ਦੱਸੋ ਵੀ ਇੱਦਾਂ ਦੀ ਚੀਜ਼ ਤੁਸੀਂ ਪਹਿਲਾਂ ਕਦੇ ਦੇਖੀ?